PunjabiLinesTV ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ amitkumar। Ajj ki hoea programme ਦੇ ਵਿੱਚ ਨਜ਼ਰ ਮਾਰਾਂਗੇ ਦਿਨ ਭਰ ਦੀਆਂ ਵੱਡੀਆਂ ਖਬਰਾਂ ਦੇ ਵੱਲ। ਸਭ ਤੋਂ ਪਹਿਲੀ ਵੱਡੀ ਖਬਰ ਦੀ ਗੱਲ ਕਰ ਲੈਂਦੇ ਹਾਂ। Punjab Police ਨੇ ਇੱਕ ਖੁਲਾਸਾ ਕੀਤਾ ਹੈ, ਜਿਸ ਦੇ ਵਿੱਚ ਉਸਨੇ UP ਅਤੇ gujrat ਤੇ ਆਰੋਪ ਲਗਾਉਂਦਿਆਂ ਕਿਹਾ ਕਿ ਪੰਜਾਬ ਦੇ ਵਿੱਚ ਧੜਾਧੜ ਨਸ਼ੇ ਦੀ ਸਪਲਾਈ ਇਹਨਾਂ ਦੋਵਾਂ ਸੂਬਿਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਨਸ਼ੀਲੀਆਂ ਦਵਾਈਆਂ ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ UP ਅਤੇ gujrat ਤੋਂ ਆ ਰਹੀਆਂ ਨੇ ਤੇ ਇਸ ਨੂੰ ਲੈ ਕੇ ਗ੍ਰਿਫਤਾਰੀਆਂ ਵੀ Punjab Police ਨੇ ਕੀਤੀਆਂ ਨੇ। ਦੋ ਕੈਦੀਆਂ ਦੇ ਸਮੇਤ ਜੋ ਦੋ ਜਣੇ ਜੇਲ੍ਹਾਂ 'ਚ ਬੰਦ ਸੀ ਪੰਜਾਬ ਦੀਆਂ ਤੇ ਉਹਨਾਂ ਦੇ ਨਾਲ ਜਿਹੜੇ ਇਸ ਸਾਰੇ ਨੈਟਵਰਕ ਦੇ ਵਿੱਚ ਹਿੱਸਾ ਸੀਗੇ, ਕੁੱਲ 12 ਜਣਿਆਂ ਦੀ ਗ੍ਰਿਫਤਾਰੀ ਇਸ ਮਾਮਲੇ ਦੇ ਵਿੱਚ ਹੋਈ ਹੈ। ਇੱਕ ਮਹਿਲਾ ਵੀ ਇਸ ਸਾਰੇ ਕੇਸ ਦੇ ਵਿੱਚ ਗ੍ਰਿਫਤਾਰ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਫਾਰਮਾ ਕੰਪਨੀਆਂ ਨੇ UP ਅਤੇ gujrat ਦੀਆਂ, ਜਿਨ੍ਹਾਂ ਦੇ ਜਿਹੜੇ ਐਸੋਸੀਏਟਸ ਨੇ, ਜਿਹੜੇ ਉਹਨਾਂ ਦੇ ਕਰਿੰਦੇ ਨੇ, ਉਹ ਪੰਜਾਬ ਦੇ ਵਿੱਚ ਟਰਾਮਾਡੋਲ ਨਾਂ ਦੀਆਂ ਗੋਲੀਆਂ ਪਹੁੰਚਾਉਂਦੇ ਨੇ, ਵੱਡੇ ਪੱਧਰ ਤੇ ਪਹੁੰਚਾਉਂਦੇ ਨੇ ਤੇ 15 ਲੱਖ ਤੋਂ ਵੀ ਵੱਧ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਹੋਈਆਂ ਨੇ। ਇਸ ਕੇਸ ਦੇ ਵਿੱਚ ਵੱਖੋ-ਵੱਖ ਸ਼ਹਿਰਾਂ ਦੇ ਵਿੱਚੋਂ, ਵੱਖੋ-ਵੱਖ ਸੂਬਿਆਂ ਦੇ ਵਿੱਚੋਂ ਗ੍ਰਿਫਤਾਰੀਆਂ ਹੋਈਆਂ ਨੇ। ਆਗਰਾ ਦੇ ਵਿੱਚ ਵੀ ਗ੍ਰਿਫਤਾਰੀ ਹੋਈ ਹੈ, ਅਹਿਮਦਾਬਾਦ ਦੇ ਵਿੱਚ ਵੀ ਗ੍ਰਿਫਤਾਰੀ ਹੋਈ ਹੈ, ਰੋਪੜ ਦੇ ਵਿੱਚ ਵੀ ਗ੍ਰਿਫਤਾਰੀਆਂ ਹੋਈਆਂ ਨੇ। ਤਾਂ ਇਸ ਕਰਕੇ 12 ਗ੍ਰਿਫਤਾਰੀਆਂ ਵੱਖੋ-ਵੱਖ ਸ਼ਹਿਰਾਂ, ਜ਼ਿਲ੍ਹਿਆਂ ਦੇ ਵਿੱਚੋਂ ਹੋਈਆਂ ਨੇ। ਤੇ ਹੁਣ Punjab Police ਦਾ ਕਹਿਣਾ ਹੈ ਕਿ ਜਾਣ ਬੁੱਝ ਕੇ ਕਿ ਇੱਕ ਤਾਂ ਪਾਕਿਸਤਾਨ ਦੇ ਨਾਲ ਬਾਰਡਰ ਲੱਗਦਾ ਹੈ, ਦੂਸਰੇ ਪਾਸਿਓਂ gujrat ਤੋਂ ਪੰਜਾਬ ਦੇ ਵਿੱਚ ਨਸ਼ਾ ਭੇਜਿਆ ਜਾ ਰਿਹਾ ਹੈ ਤੇ ਇਸ ਦੇ ਨਾਲ ਹੀ UP ਦੇ ਵੱਲੋਂ ਵੀ ਪੰਜਾਬ ਦੇ ਵਿੱਚ ਨਸ਼ਾ ਭੇਜਿਆ ਜਾ ਰਿਹਾ ਤੇ ਇਸ ਦੇ ਨਾਲ ਸਿੱਟੇ ਇਹਦੇ ਬੜੇ ਹਾਨੀਕਾਰਕ ਰੂਪ ਦੇ ਵਿੱਚ ਨਿਕਲ ਕੇ ਸਾਹਮਣੇ ਆ ਰਹੇ ਨੇ। ਟਰਾਮਾਡੋਲ ਜਿਹੜੀ ਗੋਲੀ ਹੁੰਦੀ ਹੈ, ਨਸ਼ੀਲੀ ਗੋਲੀ ਹੁੰਦੀ ਹੈ, ਇਹ ਹਾਲਾਂਕਿ ਬੈਨ ਕਰ ਚੁੱਕੀ ਹੈ ਸਰਕਾਰ, ਪਰ ਬਹੁਤ ਵਿਕ ਰਹੀ ਹੈ। ਇਹ ਵੀ ਆਰੋਪ ਲੱਗਦੇ ਆਏ ਨੇ ਕਿ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਵੀ ਇਹਨੂੰ ਦਿੱਤਾ ਜਾਂਦਾ ਹੈ, ਜਿਹੜੇ ਚਿੱਟੇ ਤੋਂ ਪੀੜਤ ਹੁੰਦੇ ਨੇ ਉਹਨਾਂ ਨੂੰ ਘੱਟ ਡੋਜ਼ ਲੈ ਕੇ ਆਉਣ ਦੇ ਵਾਸਤੇ। ਪਰ ਲੋਕ ਜਿਹੜੇ ਹੈਗੇ ਨੇ ਜਿਨ੍ਹਾਂ ਨੂੰ ਚਿੱਟਾ ਨਹੀਂ ਮਿਲਦਾ ਜਾਂ ਜਿਹੜੇ ਇਸੇ ਨਸ਼ੀਲੀ ਦਵਾਈਆਂ ਤੋਂ ਜਿਹੜੇ ਐਡਿਕਟਡ ਨੇ, ਉਹ ਇਸ ਦਾ ਬੜੇ ਵੱਡੇ ਪੱਧਰ ਤੇ ਇਸਤੇਮਾਲ ਕਰਦੇ ਨੇ। ਤੇ Punjab Police ਨੇ ਸਾਫ਼ ਤੌਰ ਤੇ ਕਿਹਾ ਕਿ UP ਅਤੇ gujrat ਇਹ ਦੋਵੇਂ ਸੂਬਿਆਂ ਦੇ ਵਿੱਚੋਂ ਧੜਾਧੜ ਇਸ ਨਸ਼ੀਲੀਆਂ ਦਵਾਈਆਂ ਦੀ ਸਪਲਾਈ ਹੋ ਰਹੀ ਹੈ। ਵਿਦੇਸ਼ਾਂ ਦੇ ਵਿੱਚ ਗੋਰੇ ਕ੍ਰਿਸਮਸ ਦਾ ਤਿਉਹਾਰ ਮਨਾ ਰਹੇ ਨੇ ਤੇ ਇਸ ਤਿਉਹਾਰ ਦੇ ਦਰਮਿਆਨ ਜੰਗ ਜਿਹੜੀ israel ਤੇ hama ਦੇ ਦਰਮਿਆਨ ਲੱਗੀ ਹੋਈ ਹੈ, ਉਸ ਦੇ ਵਿੱਚ ਬੜਾ ਵੱਡਾ ਹਮਲਾ ਕੀਤਾ ਹੁਣ israel ਨੇ। israel ਨੇ ਇੱਕ ਅਲ ਮਗਾਜ਼ੀ ਨਾਂ ਦੇ ਸ਼ਰਨਾਰਥੀ ਕੈਂਪ ਦੇ ਉੱਤੇ ਬੰਬਾਰੀ ਕੀਤੀ ਹੈ, ਜਿਸ ਦੇ ਵਿੱਚ 70 ਲੋਕਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਇਸ ਤੋਂ ਪਹਿਲਾਂ hama ਇਹ ਆਰੋਪ ਲਗਾਉਂਦਾ ਰਿਹਾ israel ਤੇ ਕਿ ਸ਼ਰਨਾਰਥੀ ਕੈਂਪਾਂ ਦੇ ਨਾਲ ਨਾਲ ਹਸਪਤਾਲਾਂ ਦੇ ਉੱਤੇ ਵੀ ਬੰਬਾਰੀ ਕੀਤੀ ਗਈ ਹੈ। ਬੜੇ ਜਿਹੜੇ ਲੋਕ ਨੇ ਜਿਨ੍ਹਾਂ ਦਾ ਕੋਈ ਵੀ ਇਸ ਦੇ ਵਿੱਚ ਜੰਗ ਦੇ ਵਿੱਚ ਕੋਈ ਵਿੱਚ ਸ਼ਰਾਰਤ ਨਹੀਂ ਸੀ, ਫਿਰ ਵੀ ਉਸ ਨੂੰ ਲੈ ਕੇ ਉਹਨਾਂ ਨੂੰ ਅਟੈਕ ਕੀਤਾ ਜਾ ਰਿਹਾ, ਯਾਨੀ ਕਿ ਨਿਰਦੋਸ਼ੀਆਂ ਨੂੰ ਮਾਰਿਆ ਜਾ ਰਿਹਾ। ਤੇ ਹੁਣ ਅਲਮਗਾਜ਼ੀ ਸ਼ਰਨਾਰਥੀ ਕੈਂਪ ਦੇ ਉੱਤੇ ਬੰਬਾਰੀ ਹੋਈ ਹੈ, ਕ੍ਰਿਸਮਸ ਦੇ ਤਿਉਹਾਰ ਮੌਕੇ ਹੋਈ ਹੈ, ਜਿੱਥੇ ਇੱਕ ਪਾਸੇ ਵੱਡੇ ਜਿਹੜੇ ਮੁਲਕ ਨੇ, ਅਮਰੀਕਾ ਹੋ ਗਿਆ, ਕੈਨੇਡਾ ਹੋ ਗਿਆ, ਯੂਰੋਪੀਅਨ ਕੰਟਰੀਜ਼ ਹੋ ਗਈਆਂ ਜਾਂ ਰਸ਼ੀਆ ਦੀ ਗੱਲ ਕਰ ਲਈਏ, ਤਾਂ ਇਹ ਆਪਣੇ ਆਪ ਦੇ ਵਿੱਚ ਆਪਣੇ ਆਪ ਨੂੰ ਇੱਕ ਸੈਕੂਲਰ ਵੀ ਕਹਿੰਦੇ ਨੇ, ਆਪਣੇ ਆਪ ਨੂੰ ਜੰਗ ਵਿਰੋਧੀ ਵੀ ਕਹਿੰਦੇ ਨੇ ਤੇ ਇਸ ਦੇ ਨਾਲ ਸ਼ਾਂਤੀ ਦੇ ਵੀ ਦੂਤ ਆਪਣੇ ਆਪ ਨੂੰ ਦੱਸਦੇ ਨੇ, ਪਰ ਕਿਤੇ ਨਾ ਕਿਤੇ israel ਜਿਹੜਾ ਹੁਣ ਜ਼ਿੰਦਗੀਆਂ ਤਬਾਹ ਕਰ ਰਿਹਾ, ਇੱਕ ਵਾਰ ਫਿਰ ਤੋਂ ਬੰਬਾਰੀ ਹੋਈ ਆ ਤੇ ਉਹ ਵੀ ਤਿਉਹਾਰ ਦੇ ਮੌਕੇ। ਅਗਲੀ ਵੱਡੀ ਖਬਰ manjitsinghgk ਹੋਰਾਂ ਦੀ ਗੱਲ ਕਰ ਲੈਂਦੇ ਹਾਂ। akalidal ਦੇ ਵਿੱਚ ਮੁੜ ਤੋਂ ਵਾਪਸੀ ਕਰ ਲਈ ਹੈ, ਜਾਂ ਕਹਿ ਲਈਏ ਕਿ ਘਰ ਵਾਪਸੀ ਦੁਬਾਰਾ ਕਰ ਲਈ ਹੈ। ਪਿਛਲੇ ਸਮੇਂ ਦੇ ਵਿੱਚ akalidal ਇਹਨਾਂ ਨੇ ਛੱਡ ਦਿੱਤਾ ਸੀ, ਆਪਣੀ ਵੱਖਰੀ ਪਾਰਟੀ ਇਹਨਾਂ ਨੇ ਬਣਾਈ ਸੀ ਪੰਥਕ ਧਿਰ ਦੇ ਤੌਰ ਤੇ, ਤੇ ਇਸ ਦਾ ਹਵਾਲਾ ਦੇ ਕੇ ਕਿਹਾ ਕਿ ਪੰਥਕ ਧਿਰਾਂ ਕਮਜ਼ੋਰ ਹੋ ਰਹੀਆਂ ਨੇ, ਜਿਸ ਤੋਂ ਬਾਅਦ ਸਾਨੂੰ ਇੱਕ ਹੋਣਾ ਚਾਹੀਦਾ ਹੈ। ਤੇ ਖੁਦ shiromaniakalidal ਦੇ ਪ੍ਰਧਾਨ sukhbirsinghbadal delhi manjitsinghgk ਹੋਰਾਂ ਦੀ ਰਿਹਾਇਸ਼ ਪਹੁੰਚੇ ਤੇ ਉੱਥੇ ਇਹਨਾਂ ਦੀ ਸ਼ਮੂਲੀਅਤ ਕਰਵਾਈ ਹੈ। manjitsinghgk ਹੋਰਾਂ ਨੇ ਕਿਹਾ ਕਿ ਅਸੀਂ ਮੰਗਾਂ ਸਾਡੀਆਂ ਇੱਕ ਨੇ, ਪਰ ਅਸੀਂ ਵੱਖਰੇ ਵੱਖਰੇ ਹੋ ਕੇ ਲੜ ਰਹੇ ਸੀ, ਜਿਸ ਦੇ ਨਾਲ ਕੋਈ ਬਹੁਤਾ ਫਰਕ ਵੀ ਨਹੀਂ ਸੀ ਪੈ ਰਿਹਾ। ਜਿਸ ਤਰ੍ਹਾਂ ਦੇ ਮੌਕੇ ਦੇ ਹਾਲਾਤ ਨੇ ਜੋ ਅੱਜ ਕੱਲ੍ਹ ਚੱਲ ਰਿਹਾ, ਤਾਂ ਇਸ ਦੇ ਵਿੱਚ ਸਾਰੀਆਂ ਪੰਥਕ ਧਿਰਾਂ ਨੂੰ, ਸਾਰੀਆਂ ਸਿੱਖ ਜਥੇਬੰਦੀਆਂ ਨੂੰ ਇਕੱਠੇ ਹੋਣ ਦੀ ਲੋੜ ਹੈ ਤੇ ਇਹਨਾਂ ਵਿਰੋਧੀ ਤਾਕਤਾਂ ਦੇ ਨਾਲ ਟਾਕਰਾ ਲੈਣ ਦੀ ਲੋੜ ਹੈ।
ਅੱਗੇ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਲਾਲ ਸਿੰਘ ਇਕਬਾਲਪੁਰਾ ਦੀ ਗੱਲਬਾਤ ਕਰ ਲੈਂਦੇ ਹਾਂ। ਇਹਨਾਂ ਦਾ Facebook ਪੇਜ ਹੈਕ ਹੋ ਗਿਆ। ਇਸ ਦੀ ਜਾਣਕਾਰੀ ਇਹਨਾਂ ਦੇ ਬੇਟੇ ਅਜੇ ਵੀਰ ਹੋਰਾਂ ਨੇ ਆਪਣੀ Facebook ਤੇ ਪੋਸਟ ਪਾ ਕੇ ਦਿੱਤੀ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਫਾਦਰ ਸਾਹਿਬ ਦਾ, ਜੋ ਕਿ ਬੜੇ ਵੱਡੇ ਅਹੁਦੇ ਤੇ ਨੇ, ਉਹਨਾਂ ਦਾ Facebook ਪੇਜ ਹੈਕ ਹੋ ਗਿਆ। ਜਿਉਂਦੇ ਸਮੇਂ ਦੇ ਵਿੱਚ ਕੋਈ ਵੀ ਇਹੋ ਜਿਹੀ ਪੋਸਟ ਤੁਹਾਨੂੰ ਦਿਖਦੀ ਹੈ ਤਾਂ ਉਸ ਤੇ ਭਰੋਸਾ ਨਾ ਕੀਤਾ ਜਾਵੇ, ਸਗੋਂ ਦੀ ਰਿਪੋਰਟ ਕਰ ਲਿਆ ਜਾਵੇ। iqbalsinghlalpura Bhajpa ਦੇ ਵੱਡੇ ਲੀਡਰ ਨੇ ਤੇ ਸਾਲ 1981 ਦੇ ਵਿੱਚ ਇਹ ਇੰਸਪੈਕਟਰ ਦੇ ਤੌਰ ਦੇ ਵਿੱਚ ਪੰਜਾਬ ਪੁਲਿਸ ਨੂੰ ਸੇਵਾਵਾਂ ਆਪਣੀਆਂ ਨਿਭਾ ਰਹੇ ਸੀ ਤੇ ਉਦੋਂ ਭਿੰਡਰਾਂ ਵਾਲਿਆਂ ਨੂੰ ਗ੍ਰਿਫਤਾਰ ਕਰਵਾਉਣ ਦੇ ਵਿੱਚ ਇਹਨਾਂ ਨੇ ਵੱਡੀ ਭੂਮਿਕਾ ਨਿਭਾਈ ਸੀ। ਇੰਡੀਆ ਬਨਾਮ ਸਾਊਥ ਅਫਰੀਕਾ ਟੈਸਟ ਸੀਰੀਜ਼ ਸ਼ੁਰੂ ਹੋਣ ਵਾਲੀ ਹੈ। ਕੱਲ੍ਹ ਪਹਿਲਾ ਦਿਨ ਟੈਸਟ ਮੈਚ ਦਾ ਖੇਡਿਆ ਜਾਣਾ ਤੇ ਇਸ ਸਭ ਦੇ ਦੌਰਾਨ rahuldravid ਬੋਲੇ ਨੇ। rahuldravid ਭਾਰਤੀ ਟੀਮ ਦੇ ਕੋਚ ਨੇ ਤੇ ਬੜੀਆਂ ਬੁਲੰਦੀਆਂ ਤੇ ਵਰਲਡ ਕੱਪ ਦੇ ਦੌਰਾਨ ਇਹ ਆਪਣੀ ਟੀਮ ਨੂੰ ਲੈ ਕੇ ਗਏ। ਬੜਾ ਹੌਸਲਾ ਇਹਨਾਂ ਨੇ ਦਿੱਤਾ ਮੁੰਡਿਆਂ ਨੂੰ ਤੇ ਉਮੀਦ ਵੀ ਬੜੀ ਸੀ ਸਾਰੇ ਦੇਸ਼ ਨੂੰ ਕਿ ਵਰਲਡ ਕੱਪ ਇਸ ਵਾਰ ਜਿੱਤ ਕੇ ਝੋਲੀ ਪਾਉਣਗੇ, ਪਰ ਹਾਰ ਨਸੀਬ ਹੋਈ ਭਾਰਤ ਨੂੰ। ਉਸ ਤੋਂ ਬਾਅਦ ਵੱਡਾ ਸੈਟਬੈਕ ਲੱਗਿਆ ਤੇ ਇਹ ਵੀ ਹੁਣ ਪਹਿਲੀ ਵਾਰ ਇੰਟਰਵਿਊ ਦੇ ਵਿੱਚ ਉਹਨਾਂ ਨੇ ਕਈ ਗੱਲਾਂ ਕਲੀਅਰ ਕੀਤੀਆਂ ਨੇ ਕਿ ਅਸੀਂ ਬੇਉਮੀਦ ਹੋ ਗਏ ਸੀ, ਪਰ ਮੁੰਡਿਆਂ ਨੇ ਆਪਣੇ ਆਪ ਨੂੰ ਸੰਭਾਲਿਆ ਸੀ, ਉਹਨਾਂ ਨੂੰ ਹੌਸਲਾ ਦਿੱਤਾ ਤੇ ਇੱਕ ਵਾਰ ਫਿਰ ਤੋਂ ਨਵੀਂ ਸ਼ੁਰੂਆਤ ਕਰਨ ਦੀ ਗੱਲ ਕੀਤੀ। ਹਾਲਾਂਕਿ ਇਹ ਹਾਰ ਭੁਲਾਉਣੀ ਬੇਹੱਦ ਔਖੀ ਸੀਗੀ, ਪਰ ਜ਼ਿੰਦਗੀ ਦੇ ਵਿੱਚ ਇੱਦਾਂ ਹੁੰਦਾ ਹੈ, ਜੋ ਸੋਚਿਆ ਹੁੰਦਾ ਉਹ ਨਹੀਂ ਮਿਲਦਾ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੇ ਸਾਊਥ ਅਫਰੀਕਾ ਨਾਲ ਸਾਡੇ ਮੈਚ ਹੋ ਰਹੇ ਨੇ ਇਹ ਸਾਡੇ ਲਈ ਬੜੇ ਜ਼ਰੂਰੀ ਨੇ, ਕਿਉਂਕਿ ਆਉਂਦੇ ਸਮੇਂ ਦੇ ਵਿੱਚ ਵਰਲਡ ਟੈਸਟ ਚੈਂਪੀਅਨਸ਼ਿਪ ਹੋਣੀ ਆ ਤੇ ਉਹਦੇ ਲਈ ਕੁਆਲੀਫਾਈ ਕਰਨ ਦੇ ਵਾਸਤੇ ਸਾਊਥ ਅਫਰੀਕਾ ਨਾਲ ਹੋ ਰਹੇ ਦੋ ਮੈਚ ਜਿੱਤਣੇ ਬਹੁਤ ਲਾਜ਼ਮੀ ਨੇ। ਤਾਂ ਇਹ ਸਨ ਅੱਜ ਦੀਆਂ ਦਿਨ ਦੀਆਂ ਵੱਡੀਆਂ ਖਬਰਾਂ। Ajj ki hoea programme ਦੇ ਵਿੱਚ ਤੁਸੀਂ ਦੇਖੀਆਂ, ਚੰਗੀਆਂ ਲੱਗੀਆਂ ਤਾਂ ਲਾਈਕ ਕਰ ਦਿਓ, ਕਮੈਂਟਾਂ ਦੇ ਵਿੱਚ ਸਾਨੂੰ ਟਿੱਪਣੀ ਵੀ ਕਰਕੇ ਦੱਸ ਦਿਓ ਕਿ ਕਿਵੇਂ ਦੀਆਂ ਲੱਗੀਆਂ। ਬਾਕੀ ਹੋਰ ਤਾਜ਼ੇ ਤੇ ਵੱਡੀ ਖਬਰ ਲਈ ਪੰਜਾਬੀ ਲਾਈਨਸ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਸਾਨੂੰ ਤੁਹਾਡੀ ਲੋੜ ਹੈ।